ਰੂਪ ਲਾਲ ਜੀ।
ਕੀ ਸਮੱਸਿਆ ਜੀ?
ਸਮੱਸਿਆ ਇਹ ਹੈ ਵੀ ਇਸ ਗਲੀ ਦੇ ਵਿੱਚ ਜਿੰਨੇ ਵੀ ਸੀਵਰ ਵਾਲਿਆਂ ਨੂੰ ਕਹਿਣ ਜਾਈਏ ਤਾਂ ਉਹ 8-8 ਦਿਨ ਸਾਡੀ ਗੱਲ ਹੀ ਨਹੀਂ ਸੁਣਦੇ। ਪਹਿਲੀ ਗੱਲ ਤਾਂ ਇਹ ਹੈ। ਦੂਜੀ ਵਾਰੀ ਅਸੀਂ ਇਹ ਪ੍ਰਧਾਨ ਨੂੰ ਕਹਿ ਚੁੱਕਿਆ, ਉਹ ਵੀ ਅਲਗਰਜੀ ਕਰ ਜਾਂਦੇ ਆ ਵੀ ਚਲੋ ਅਸੀਂ ਕੀ ਇਹ ਆਪੇ ਭੌਂਕ ਭੌਂਕ ਕੇ ਭੱਜ ਜਾਣਗੇ। ਤੇ ਇਸ ਵੇਲੇ ਅਸੀਂ ਦੋ ਤਿੰਨ ਵਾਰੀ ਇਹ ਕੰਪਲੇਂਟਾਂ ਵੀ ਬਥੇਰੀਆਂ ਲਿਖਾਈਆਂ, ਪਰ ਕੋਈ ਸੁਣਾਈ ਨਹੀਂ।
ਤੁਹਾਡਾ?
ਸਾਨੂੰ ਕੋਈ ਖਤਰਾ ਨਹੀਂ।
ਜੀ, ਪ੍ਰੇਮ ਕੁਮਾਰ ਜੀ।
ਕੀ ਸਮੱਸਿਆ ਜੀ?
ਬਾਈ ਜੀ, ਗਲੀ ਵਿੱਚ ਨਾ ਪੂਰਾ ਗੰਦ ਭਰਿਆ ਖੜ੍ਹਾ ਜੀ। ਅਸੀਂ ਸੀਵਰ ਵਾਲਿਆਂ ਨੂੰ ਬਹੁਤ ਕੰਪਲੇਂਟਾਂ ਲਿਖਾ ਦਿੱਤੀਆਂ, ਲੇਕਿਨ ਇਹ ਗੱਲ ਨਹੀਂ ਸੁਣਦੇ। ਪਾਣੀ ਕੱਢ ਕੇ ਚਲੇ ਜਾਂਦੇ, ਦੂਜੇ ਦਿਨ ਫੇਰ ਭਰ ਦਿੰਦੇ ਜੀ। ਫਿਰ 10-10 ਦਿਨ ਆਉਂਦੇ ਨਹੀਂ ਹੈਗੇ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਜੀ ਪ੍ਰਸ਼ਾਸਨ ਨੂੰ ਜੀ ਆ ਸਾਡਾ ਜਿਹੜੀ ਗਲੀ ਹੈਗੀ ਜੀ ਸਹੀ ਕਰਾਈ ਜਾਵੇ, ਪਾਣੀ ਸਾਫ਼ ਕਰਵਾਇਆ ਜਾਵੇ ਜੀ। ਮੁਸ਼ਕ ਬਹੁਤ ਮਾਰਦਾ ਹੈਗਾ ਜੀ। ਜਿਹੜੇ ਪਾਣੀ ਹੈਗੇ ਆ, ਫਲੱਸ਼ ਹੈਗੀਆਂ ਬੰਦ ਹੋਈਆਂ ਪਈਆਂ, ਪਾਣੀ ਨਿਕਲੇ। ਗਲੀ ਨੰਬਰ 18 ਹੈਗੀ ਹੈ ਜੀ, ਵਾਰਡ ਨੰਬਰ 19 ਹੈਗਾ ਜੀ।
ਗਲੀ ਨੰਬਰ 18 18।
ਠੀਕ ਹੈ।
ਪਰਮਜੀਤ ਕੁਮਾਰ ਜੀ।
ਮਹੱਲਾ ਕਿਹੜਾ ਆਪਣਾ?
ਗੁਰਨੈਣਾ ਰੋਡ, ਗਲੀ ਨੰਬਰ 18 ਜੀ।
ਤੇ ਕੀ ਸਮੱਸਿਆ ਵੀ ਤੁਹਾਨੂੰ?
ਉਹ ਪਾਣੀ ਜੀ ਬਹੁਤ ਦਿਨ ਹੋ ਗਏ ਜੀ, ਸੀਵਰ ਘੱਟੋ ਘੱਟ 5-6 ਮਹੀਨੇ ਹੋ ਗਏ ਆ, ਅੱਵਲ ਤਾਂ ਜ਼ਿਆਦਾ ਹੀ ਹੋ ਗਏ ਜੀ।
ਇੱਧਰ ਸਾਹਮਣੇ। ਅੱਛਾ।
ਉਹਦੇ ਸਾਹਮਣੇ ਦੇਖ।
ਠੀਕ ਹੈ ਜੀ। ਤੇ ਉਹ ਮੱਛਰ ਮੁੱਛਰ ਬਹੁਤ ਵੜਦੇ ਪਏ ਆ, ਇਹਨਾਂ ਨੂੰ ਕਿੰਨੇ ਵਾਰੀ ਅਸੀਂ ਆਖਿਆ ਵੀ ਆਹ ਪਾਣੀ ਕੱਢ ਜੋ, ਸੀਵਰ ਸਾਫ਼ ਕਰ ਜੋ। ਇੱਕ ਦੋ ਵਾਰੀ ਉੱਥੇ ਅੱਗੇ ਮਸ਼ੀਨਾਂ ਲਾ ਜਾਂਦੇ ਆ, ਉੱਥੋਂ ਫਿਰ ਇੱਧਰ ਤੱਕ ਕੱਢਦੇ ਨਹੀਂ ਜੀ, ਨਾ ਤਾਂ ਢੱਕਣ ਸਾਫ਼ ਕਰਦੇ ਆ ਚੰਗੀ ਤਰ੍ਹਾਂ, ਨਾ ਕੁਛ ਕਰਦੇ ਜੀ।
ਕੀ ਸਮੱਸਿਆ ਜੀ ਮਾਤਾ?
ਆਹੀ ਹੈ ਜੀ, ਸਾਡੇ
ਇੱਧਰ।
ਹਾਂ, ਇੱਧਰ ਇੱਧਰ ਰੱਖ।
ਕਢਾਇਆ ਜਾਵੇ। ਹਾਂ, ਤੇ ਬਹੁਤ ਪਰੇਸ਼ਾਨੀ ਹੁੰਦੀ ਹੈ। ਬੱਚੇ ਲੰਘਦੇ ਟੱਪਦੇ ਆ, ਬੈਗ ਡਿੱਗ ਜਾਂਦੇ ਆ, ਤਿਲਕ ਕੇ ਡਿੱਗ ਜਾਂਦੇ ਆ, ਕੋਈ ਹਾਲ ਨਹੀਂ।
ਬੱਚਾ ਦੂਜਾ ਹੈਗਾ ਉਹ ਅੰਦਰ।
ਹਾਂ, ਉਹ ਪੋਲੀਓ ਵਾਲਾ ਮੁੰਡਾ ਅੰਦਰ ਬੈਠਾ ਜੀ, ਅੱਜ ਬਾਹਰ ਨਹੀਂ ਬੈਠਾ। ਉਹ ਪਾਣੀ 'ਚ ਬਹਿੰਦਾ ਆਣ ਕੇ, ਬਿਮਾਰ ਹੋਇਆ ਪਿਆ ਕੱਲ੍ਹ ਬਾਥ।